ਮੈਂ ਕੁਝ ਦਿਨ ਪਹਿਲਾਂ ਵੀ ਇੱਥੇ ਸਸਰਾਲੀ ਪਿੰਡ ਚ ਆਇਆ ਸੀ, ਅੱਜ ਫੇਰ ਆਇਆ। ਆ ਦੇਖੋ, ਲੋਕ, ਸਰਪੰਚ ਸਾਹਿਬ, ਬਾਕੀ ਸਾਰੇ ਪਤਵੰਤੇ ਸੱਜਣ ਉਦਣ ਵੀ ਖੜੇ ਸੀ, ਅੱਜ ਵੀ ਖੜੇ ਆ। ਉਦਣ ਮੈਂ ਸਾਰੇ ਅਫਸਰਾਂ ਨਾਲ, ਇਰੀਗੇਸ਼ਨ, ਚਾਹੇ ਕੋਈ ਨਵਾਂ ਸ਼ਹਿਰ ਦਾ ਹੀ, ਚਾਹੇ ਚੀਫ ਇੰਜੀਨੀਅਰ ਸੀ, ਸਭ ਨੂੰ ਇਹ ਕਿਹਾ ਸੀ ਕਿ ਭਾਈ ਪੱਥਰ ਬੋਰੀਆਂ ਇੱਥੇ ਇਕੱਠੀਆਂ ਕਰਾਓ। ਉਹ ਉਹਨਾਂ ਨੇ ਹੁਣ ਕਰਤੀਆਂ ਨੇ। ਉਹਨਾਂ ਤੋਂ ਜਿਹੜਾ ਮੈਂ ਪੁੱਛਿਆ ਕਿ ਭਾਈ ਪਾਣੀ ਕਿੰਨਾ ਕੁ ਹੋਰ ਵਧੂਗਾ, ਉਹ ਕਹਿੰਦੇ ਇੱਥੋਂ ਮਾੜਾ ਮੋਟਾ ਹੋਰ ਸ਼ਾਇਦ ਰਾਤ ਤੱਕ ਜਾਂ ਕੱਲ੍ਹ ਤੱਕ ਵਧੇ, ਪਰ ਉਹ ਨਾਲ ਇਹ ਵੀ ਕਹਿ ਰਹੇ ਕਿ ਜੋ ਵੱਧ ਗਿਆ ਫਿਰ ਆ ਜਿਹੜੀ ਕੱਟ ਹੋ ਰਹੀ ਹੈ ਫਿਰ ਉਹ ਖਤਮ ਹੋ ਜਾਊਗੀ, ਜ਼ਮੀਨ ਦਾ ਨੁਕਸਾਨ ਨਹੀਂ ਹੋਊਗਾ ਕਿਉਂਕਿ ਪਾਣੀ ਉੱਤੇ ਆ ਜਾਂਦਾ। ਪਰ ਉਹਨਾਂ ਦੇ ਹਿਸਾਬ ਨਾਲ ਕੋਈ ਹੁਣ ਹੋਰ ਕੋਈ ਬਹੁਤ ਵੱਡਾ ਉੱਤੋਂ ਇਹੋ ਜਿਹਾ ਪਾਣੀ ਨਹੀਂ ਆ ਰਿਹਾ ਕਿ ਕੋਈ ਬਹੁਤ ਵੱਡਾ ਆਪਣਾ ਨੁਕਸਾਨ ਹੋ ਉਹਨਾਂ ਨੂੰ ਲੱਗ ਰਿਹਾ। ਉਹ ਕਹਿੰਦੇ ਅਸੀਂ ਤਿਆਰ ਬੈਠੇ ਆ, ਸਾਡੇ ਅਫਸਰ ਆ, ਅਸੀਂ ਸਭ ਕੁਝ ਪੱਥਰ ਬੋਰੀਆਂ ਸਭ ਰੱਖ ਕੇ ਬੈਠੇ ਆ, ਕੋਈ ਸਾਨੂੰ ਕਰਨਾ ਪਊਗਾ ਤਾਂ ਕਰ ਦਿਆਂਗੇ। ਮੇਰਾ ਖਿਆਲ ਵਾਹਿਗੁਰੂ ਸਾਰੇ ਪ੍ਰਾਰਥਨਾ ਕਰੀਏ ਵੀ ਇਹ ਪਿੰਡਾਂ ਦਾ ਕੋਈ ਹੋਰ ਨੁਕਸਾਨ ਨਾ ਹੋਵੇ। ਇਹ ਸਾਰੇ ਲੋਕ ਚੁਕੰਨੇ ਖੜੇ ਹੀ ਆ, ਸਾਰਾ ਦੇਖ ਲਓ, ਸਾਰੀ ਦੁਨੀਆ ਖੜੀ ਹੈ।
ਜਿਹੜਾ ਖੇਤੀ ਦਾ ਨੁਕਸਾਨ ਹੋਇਆ ਜੀ ਇੱਥੇ ਕਈ ਕਿੱਲੇ।
ਉਹਨਾਂ ਨੂੰ ਕੰਪਨਸੇਸ਼ਨ ਦਵਾਵਾਂਗੇ ਨਾ, ਪਰ ਉਹਨਾਂ ਨੂੰ ਆਪਾਂ ਨੂੰ ਕਿੰਨੀ ਕੁ ਹੋਰ ਕੱਟ ਜਾਂਦੀ ਆ ਉਦੋਂ ਤੱਕ ਇੰਤਜ਼ਾਰ ਕਰਨਾ ਪਊਗਾ, ਕਿਉਂਕਿ ਜਿਹਦੀ ਰਾਤ ਨੂੰ ਕੱਟ ਗਈ ਜਾਂ ਕੱਲ੍ਹ ਕੱਟ ਗਈ, ਉਹਨੂੰ ਅੱਜ ਉਹਦੇ ਵਿਚਾਰੇ ਦੇ ਕਾਗਜ਼ ਬਣਾ ਦੇਗਾ ਤੇ ਫਿਰ ਉਹਦੀ ਤਾਂ ਉਹ ਫਿਰ ਉਹਦੀ ਨਹੀਂ ਨਹੀਂ ਉਹਦਾ ਫਿਰ ਕਾਗਜ਼ਾਂ 'ਚ ਘੱਟ ਹੋ ਜਾਊਗਾ। ਇਹ ਜਦੋਂ ਦੋ ਚਾਰ ਦਿਨ 'ਚ ਸਾਰਾ ਕੁਝ ਹੋ ਜਾਊਗਾ, ਉਦੋਂ ਫਿਰ ਜਿਹਦੀ ਜਿੰਨੀ ਗਈ ਉਹਨੂੰ ਫਿਰ ਕੰਪਨਸੇਸ਼ਨ ਤਾਂ ਮਿਲਣੀ ਮਿਲਣੀ ਹੈ ਜੀ।